ਅਮ ਮਾਨਯੋਗ ਐਸਐਸਪੀ ਖੰਨਾ ਡਾਕਟਰ ਦਰਪਨ ਆਹਲੂਵਾਲੀਆ ਜੀ ਤੇ ਸ਼੍ਰੀ ਵਿਨੋਦ ਕੁਮਾਰ ਜੀ ਡੀਐਸਪੀ ਖੰਨਾ ਦੀ ਰਹਿਨੁਮਾਈ ਹੇਠ ਗੈਂਗਸਟਰ ਤੇ ਵਾਰ ਦੇ ਤਹਿਤ ਕਾਰਵਾਈ ਕਰਦੇ ਹੋਏ ਅਸੀਂ ਇੱਕ ਪ੍ਰਗਟ ਸਿੰਘ ਤੇ ਰਮਨਪ੍ਰੀਤ ਸਿੰਘ, ਜਿਹੜੇ ਦੋ ਕਿ ਨੌ ਲੜੀ ਦੇ ਦੋਸ਼ੀ ਸਨ, ਇਹਨਾਂ ਨੇ ਇੱਕ ਲੜਕਾ ਸੀ ਯਾਦਵਿੰਦਰ ਤੇ ਉਹਦੀ ਫਰੈਂਡ ਇਸ ਕਾਲਜ ਤੇ ਗੱਡੀ ਦੇ ਵਿੱਚ ਕੋਈ ਆਪਣਾ ਖਾ ਰਹੇ ਸੀਗੇ ਬਰਗਰ ਵਗੈਰਾ, ਤੇ ਇਹਨਾਂ ਦੋਨਾਂ ਨੇ ਆਪਣੇ ਆਪ ਨੂੰ ਦੱਸਿਆ ਵੀ ਅਸੀਂ ਸੀਆਈਏ ਖੰਨੇ ਲੱਗ- ਅਹ ਖੰਨੇ ਲੱਗੇ ਹੋਏ ਆ, ਤੇ ਜ਼ਬਰਦਸਤੀ ਉਹਨਾਂ ਨੂੰ ਆਪਣੀ ਗੱਡੀ 'ਚ ਬਿਠਾ ਲਿਆ। ਉਹਨਾਂ ਦੇ ਵਿੱਚੋਂ ਅਠੱਤੀ ਸੌ ਰੁਪਏ ਜਿਹੜੇ ਇਹਨਾਂ ਨੇ ਆਪਣੇ ਕੈਸ਼ ਲੈ ਲਏ ਤੇ ਸਤਾਹਠ ਸੌ ਰੁਪਏ ਆਪਣੇ ਅਕਾਊਂਟ ਦੇ ਵਿੱਚ ਪਵਾ ਲਿਆ ਸੀ, ਤੇ ਜਿਹੜੀ ਲੜਕੀ ਸੀ ਉਹਦੀਆਂ ਸੋਨੇ ਦੀਆਂ ਬਾਲੀਆਂ ਵੀ ਲਾਹ ਲਈਆਂ ਸਨ। ਤੇ ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ ਤੇ ਅਸੀਂ ਆਪਣੇ ਜਿਹੜੇ ਟੈਕਨੀਕਲ ਦੇ ਤਰੀਕੇ ਦੇ ਨਾਲ ਇਹਨਾਂ ਦੋਨਾਂ ਨੂੰ ਟਰੇਸ ਕੀਤਾ ਤੇ ਇਹਨਾਂ ਦੇ ਕੋਲੋਂ ਗਿਆਰਾਂ ਹਜ਼ਾਰ ਦੇ ਕਰੀਬ ਤੇ ਸੋਨੇ ਦੀਆਂ ਬਾਲੀਆਂ ਜਿਹੜੀਆਂ ਰਿਕਵਰ ਕਰ ਲਈਆਂ। ਰਿਮਾਂਡ ਲੈ ਕੇ ਅਗਲੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਗਈ ਹੈ।